ਸਤਿ ਸ਼੍ਰੀ ਅਕਾਲ ਭਾਈ ਜੀ ਸਾਰਿਆਂ ਨੂੰ ਵੈਲਕਮ ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਆ ਵੀ ਭਾਈ ਪਹਿਲਾਂ ਤਾਂ ਕਈ ਵੀਰਾਂ ਨੇ ਨਾ ਪਿੱਛੇ ਵੀਡੀਓ ਪਾਈ ਸੀ ਵੀ ਭਾਈ ਕਿਹੜੀ ਕਮੈਂਟ ਲਾਈ ਜੀ। ਸਭ ਤੋਂ ਜ਼ਿਆਦਾ ਜਿਹੜੇ ਕਮੈਂਟਾਂ ਹਨਾ ਵੀਡੀਓ ਦੇ ਵਿੱਚ ਸਰਕਾਰ ਚ ਆ ਰਹੇ ਯਾਰ ਦੇ ਆਏ ਆ। ਬਾਕੀ ਹਨਾ ਕਹਿੰਦੇ ਜਿੱਕਰ ਆਪਣੇ ਬਾਈਓ ਨੇ ਕੋਲ ਮਿਸਤਰੀ ਉਹਨੇ ਵਸੀ ਗੁਜਰਾਂ ਵਾਲੇ ਹਨਾ ਉਹਨਾਂ ਦੀੁੱਥੇ ਬਾਈ ਉਹਨਾਂ ਦੀ ਮਸ਼ੀਨ ਦੀ ਬਹੁਤ ਪੁਰਾਣੀ ਵੀ ਸੀ। ਵੀ ਜਿਹੜੀ ਕਰਤਾਰ ਕੰਬਾਇਨ ਆ ਨਾ ਇਹੀ ਲੈਣੀ ਆ ਅੱਜ ਬਾਈ ਸੁਖੇ ਉਹਨਾਂ ਨੂੰ ਪੂਰਨ ਉਹਨਾਂ ਨੂੰ ਮਸ਼ੀਨ ਆ ਜਿਹੜੀ ਕਰਤਾਰ ਆ ਨਾ ਇਹ ਦਵਾਤੀ ਸੀ ਪਹਿਲਾਂ ਤਾਂ ਬਾਈ ਸੁਖੇ ਬਾਈ ਬਹੁਤ ਬਹੁਤ ਮੁਬਾਰਕਾ ਠੀਕ ਆ ਜੀ ਮਸ਼ੀਨ ਲੱਗੀ ਮਰਨੋ ਐ ਵਧੀਆ ਹਾਂ ਇੱਕ ਨੰਬਰ ਜੱਜ ਗਿਆ ਕੰਮ ਪੂਰਾ ਪੂਰਾ ਰੱਛਾ ਜੀ ਨਹੀਂ ਠੀਕ ਆ ਬਾਈ ਇਹਨਾਂ ਨੇ ਬਹੁਤ ਆ ਨਾ ਦੇਰ ਦੀ ਬਾਈ ਉਹਨਾਂ ਨੇ ਕਰਦਾ ਦਾ ਵੀ ਕਰਤਾਰ ਦਵਾਉਣੇ ਤੁਹਾਨੂੰ ਕਰਤਾਰ ਦਵਾਉਣੇ ਪਰ ਅੱਜ ਕਰਤਾਰ ਆ ਜਿਹੜੀ ਹਨਾ 4000 ਐਸ ਵੀ ਮਾਡਲ ਬਾਈ ਉਹਨਾਂ ਨੇ ਲੈ ਲਈ ਸਾਡਾ ਬਾਈ ਫੋਰਮੈਨ ਸਿਕੰਦਰ ਬਾਈ ਕਿੱਦਾਂ ਸਿਕੰਦਰ ਵੀਰੇ ਠੀਕ ਆ ਵੀਰੋ ਹਾਂ ਵਧੀਆ ਠੀਕ ਆ ਗੱਡੀ ਓਕੇ ਆ ਕਮੀ ਪੇਛੀ ਤਾਂ ਨਹੀਂ ਕੋਈ ਹਾਂ ਬਾਈ ਹਟਦਾ ਨਹੀਂ ਮੇਰੀ ਬੁੱਕ ਕਰਾਏਗਾ ਕਰਦਾ ਰੇ ਹਾਂ ਬੁੱਕ ਤਾਂ ਤੇਰੀ ਪਹਿਲਾਂ ਕਰਾ ਦੇਣੀ ਲਈਏ ਵਿੱਚ ਆਪੀ ਚਲੋ ਜੀ ਹੋ ਫਿਰ ਆ ਗਏ ਹੋ ਬਾਕੀ ਮੱਕੀ ਵਾਲਾ ਕਟਰਾ ਜਿਹੜਾ ਹਨਾ ਇਹਦੇ ਨਾਲੇ ਮੱਕੀ ਵਾਲਾ ਕਟਰਾ ਇਹ ਇਹਦੀ ਹੁਣ ਪੰਜ ਹੁਣ ਲੱਗਿਆ ਸੀ ਜਿਵੇਂ ਆਪਾਂ ਕਹਿਨੇ ਆ 24 ਨੰਬਰ ਪੰਜ ਉਹ ਪੰਜ ਨੂੰ ਹੋਣ ਲੱਗੀ ਆ ਇਹ ਵੀ ਬਾਈ ਮਸ਼ੀਨ ਆ ਨਾ ਫੇਰਾ ਹੀ ਰੱਖੀ ਪਈ ਆ ਬਾਕੀ ਆ ਕਟਰ ਆ 24 ਮਾਡਲ 25 ਉਹ ਲਾ ਲੋ ਹੁਣ ਤੁਸੀਂ ਵੀ 25 ਦੇ ਵਿੱਚ ਆ ਗਿਆ ਆ ਗਿਆ 25 ਦੇ ਵਿੱਚ ਹੀ ਆ ਜਣੀ ਹੁਣ ਇਹ ਬਾਕੀ ਨਾਲ ਮੱਕੀ ਵਾਲਾ ਕਟਰ ਉਹਦੇ ਬਾਅਦ ਜਿਹੜੀ ਐਸਵੀ ਮਾਡਲ ਕਰਤਾਰ ਇਹ ਅੱਜ ਪੂਰਨ ਮਾਈ ਉਹਨਾਂ ਨੂੰ ਹਣਾ ਦਵਾਈ ਆ ਬਹੁਤ ਸੋਹਣਾ ਹਨ ਬਈ ਕਲਰ ਜਿਹੜਾ ਦੇਖੋ ਕਿਵੇਂ ਮੈਂ ਕਹਿੰਦਾ ਵੀ ਰੇਗ ਬੰਦਾ ਜਿੰਨੇ ਵੀ ਵੀਰ ਅੱਜ ਦੇਖਣ ਆਏ ਆ ਇੱਥੇ ਸਾਰਿਆਂ ਨੇ ਹਨਾ ਬਹੁਤ ਵਧੀਆ ਇਹਦਾ ਰਿਸਪੌਂਸ ਦਿੱਤਾ ਬਾਕੀ ਬਾਬਾ ਜੀ ਅਰਦਾਸ ਲੱਗਿਆ ਕਰਨ ਆਪਣੇ ਵੋਏ ਵੱਡੇ ਵੱਡੇ ਤਾਂ ਨਹੀਂ ਕਿੰਨੇ ਕਟਾਈ ਕਰੇ ਪਰ ਹਾਂਜੀ ਬਾਈ ਜੀ ਹੋ ਗਈ ਫੋਟੋ ਸਕੰਦਰ ਬਾਈ ਸੁੱਖਾ ਬਾਈ ਖੁਸ਼ ਆਜ ਪੂਰਾ ਹਾਂ ਕੁਝ ਹੋਊਗਾ ਨਹੀਂ ਲੱਗ ਲੱਗਾ ਪਾਲੇ ਮੱਕੀ ਵਾਲਾ ਕਾਟਰ ਵੀ ਹਾਂ ਜੀ ਮੱਕੀ ਵਾਲਾ ਪਾਲੇ ਪੂਰਾ ਪਾਉਣਾ ਮਗਰ ਹੋਰ ਹੋਰ ਵਧੀਆ ਕਾਟਰ ਤਾਂ ਨੱਬੜ ਗਿਆ ਨਾਲ ਹੈ ਨਾ ਉਹ ਮੁੱਛਾਂ ਜੀਆਂ ਮੰਨ ਲਈ ਉੱਪਰ ਸਕੰਦਰ ਉਹ ਤੇ ਖੜੀ ਇੱਕ ਮੁੱਛੀ ਜੀ ਇਹ ਤੇ ਰੋਡ 'ਤੇ ਗਿਰ ਜਵੇ ਇਹੇ ਠੀਕ ਆ ਬਾਈ ਠੀਕ ਆ ਠੀਕ ਆ ਹੋਰ ਚਲੋ ਵੇ ਕਰੋ ਸਟਾਰਟ ਇਹਨੇ ਮੈਂ ਇਧਰ ਮੜਾ ਐ ਐਮਪੀ ਤੇ ਆਏ ਬਾਈ ਉਹ ਨਹੀਂ ਔਰ ਬਾਈ ਸਾਹਿਬ ਇਧਰ ਕੋ ਆ ਜਾ ਥੋੜਾ ਪਾਸੇ ਹੋ ਜਾਓ ਪਾਪੂ ਤੂੰ ਮੈਂ ਇਧਰ ਹੋ ਜਾ ਮੜਾ ਲਾਕ ਨੂੰ ਕਾਹ ਸੇ ਆਏ ਹੋ ਐਮਪੀ ਐਮਪੀ ਕੌਣ ਸੀ ਜਗ੍ਹਾ ਸੇ ਪੋਪਾਲ ਸੇ ਠੀਕ ਆ ਠੀਕ ਆ ਇਹ ਬਾਈ ਹੈ ਨਾ ਕਰਤਾਰ ਦੇ ਬਹੁਤ ਪੁਰਾਣੇ ਕਸਟਮਰ ਆ ਕਿਤਨੇ ਦਿਨ ਸੇ ਜੁੜੇ ਹੋ ਆਪ ਕਰਤਾਰ ਸੇ 2006 ਸੇ ਜੁੜੇ ਹੋਏ 2006 ਸੇ ਜੀ ਦੋਨੋਂ ਦੋਨੋਂ ਭਾਈ ਭਾਈਓ ਕੇ ਅਲਗ-ਅਲਗ ਹੋ ਦੋਨੋਂ अच्छा आस पास के ठीक है ठीक है कितनी कितनी गाड़ी ले चुके अभी तक करतार चार की ले चुके चार पाँच गाड़ी दो हजार छ मॉडल ले ली दो हजार नौ मॉडल चौदह मॉडल ले ली जी दो हजार इक्कीस मॉडल ले ली जी चल रही है बढ़िया चल रही है आज फिर कंपनी में आए हुए मेरे को चौबीस भी लेके जाओगे आज चौबी भी लेके जाओगे कंपनी में आए हुए फिर ठीक है बढ़िया लगा करतार का सिस्टम बढ़िया सिस्टम है अच्छा जी साफ सुथरा काम है ईमानदारी से काम जैसे हम तो इधर पंजाब में है आप तो चलो फिर भी एम में दूसरी स्टेट में हो आपको सर्विस वगैरह कोई दिक्कत तो नहीं आती नहीं, उधर अच्छा जी ए, इनकी कंपनी के डीलर बैठे हुए हैं जी जो भी काम होता है वो करा के देते हैं जी कोई दिक्कत नहीं आती यानी कितने ए, बड़ी का महीने लेके जाते हो चार हजार के छोटी भी लेके जाते हो अकवंजा इंच जीवन इंच ठीक है बापू जी नाल आए हुए हैं ये हमारे ਪਰੀਜੀਤ ਹੈ ਫੋਰਮੈਨ ਹੈ ਅੱਛਾ ਨਾਲ ਜੁੜੇ ਹੋਏ ਹੈ 2006 ਸੇ ਸਾਡੇ ਨਾਲ ਸਾਡੇ ਨਾਲ ਹੈ ਅੱਛਾ ਆਪਕੇ ਪਾਸ ਹੀ ਵਾਹ ਜੀ ਵਾਹ ਬੜਾ ਬਾਪੂ ਸੁਣ ਕੇ ਬੜਾ ਮਨ ਨੂੰ ਖੁਸ਼ੀ ਹੋਈ ਕਿੰਨੇ ਸਾਲ ਹੋ ਗਏ ਤੁਹਾਨੂੰ ਇਹਨਾਂ ਕੋਲੇ ਮੈਨੂੰ ਤਾਂ ਬਹੁਤ ਦੇਰ ਹੋ ਗਈ ਜੀ ਕਿੰਨੇ ਦੇਰ ਹੋ ਗਈ ਜੀ 15 18 20 ਸਾਲ ਹੋ ਗਏ 18 20 ਸਾਲ ਆਪਕੇ ਪਾਸੇ ਹੋ ਗਏ ਵਾਹ ਜੀ ਵਾਹ ਇਹ ਆ ਭਾਈ ਜਵਾਨ ਵਾਲੀ ਗੱਲ ਹੁੰਦੀ ਆ ਅੱਜ ਕੱਲ ਨਹੀਂ ਨਵੇਂ ਮੁੰਡੇ ਬਾਪੂ ਪੈਸੇ ਪਵਾ ਲੈਣੇ ਆ ਜਾਂਦੇ ਹੈ ਨਹੀਂ ਹਾਣਾ ਜੀ ਅਧਾ ਹੀ ਬੰਦੇ ਪੇ ਫੜਨ ਨੂੰ ਅਸੀਂ ਦੋਏ ਜਣੇ ਬੰਦੇ ਹੀ ਫੜਨ ਤੇ ਅਸੀਂ ਬਾਅਦ ਅੱਛਾ ਜੀ ਕਿਹਨੇ 2 4 ਕੋਲ ਦੀਪ ਚ ਅੱਛਾ ਜੀ ਪਤਾ ਲੱਗ ਜਾਂਦਾ ਵੀ ਆ ਫਲਾਣੇ ਮਦੀਨ ਤੇ ਫੇ ਲਾ ਲੇ ਹੁੰਦਾ ਥੱਲੇ ਅੱਛਾ ਜੇ ਕੋਈ ਮੰਨੋ ਕਰਦਾ ਗੜਬੜ ਠੀਕ ਹੈ ਜੀ ਆਪ ਗੱਡੀ ਲੈਣੇ ਆਏ ਹੋ ਜੀ ਪੰਜਵੀਂ ਗੱਡੀ ਹੈ ਸਾਡੀ ਪੰਜਵੀਂ ਗੱਡੀ ਹੈ ਠੀਕ 24 ਮਾਡਲ ਲਿਆ ਰਹੇ ਠੀਕ ਹੈ ਠੀਕ ਹੈ ਧੰਨਵਾਦ ਆਪਕਾ ਬਹੁਤ ਬਹੁਤ ਸ਼ੁਕਰੀਆ ਜੀ ਬਾਕੀ ਸਭ ਤੋਂ ਪੁਰਾਣੇ ਹਨ ਕਹਿ ਦਈਏ ਬਹੁਤ ਪੁਰਾਣੇ ਕਰਤਾਰ ਨੇ ਭਪਾਲ ਤੋਂ ਜੁੜੇ ਹੋਏ ਆ ਬਾਕੀ ਜਿਹੜੀ ਅੱਜ ਇਹ ਕੰਬੈਨ ਆ ਨਾ ਬਈ ਇਹ ਆਪਣੇ ਪੂਰਨ ਮਿਸਤਰੀ ਬਸੀ ਗੁਜਰਾ ਸੁੱਖਾ ਬਾਈ ਉਹਨਾਂ ਨੇ ਹਨਾ 2025 ਮਾਡਲ ਕੰਬੈਨ ਆ ਜਿਹੜੀ ਅੱਜ ਡਿਲੀਵਰੀ ਹੋਈ ਏ ਵੀ ਇਹ BS4 ਦੇ ਵਿੱਚ ਆ ਕਰਤਾਰ 4000 SB ਮਾਡਲ ਆ ਹਨਾ ਬਾਕੀ ਤੁਸੀਂ ਲੁੱਕ ਦੇਖੋ ਮਸ਼ੀਨ ਦੀ ਵੀ ਝੋਨੇ ਵਾਲਾ ਕਣਕ ਵਾਲਾ ਥਰੇਸ਼ਰ ਪਾਤਾ ਝੋਨੇ ਵਾਲਾ ਜਿਹੜਾ ਹਨਾ ਵੀ ਫੀਟਰ ਦੇ ਉੱਤੇ ਆ ਬਾਕੀ ਉਹਦੇ ਬਾਅਦ ਜੋ ਵੀ ਇਹਦੀ ਹਨਾ ਪੇਂਟ ਕੁਆਲਿਟੀ ਮੈਂ ਕਹਿੰਦਾ ਵੀ ਐ ਤਸੱਲੀਆ ਘਰਾਤੀਆਂ ਜਿੰਨੇ ਵੀ ਅੱਜ ਸਵੇਰ ਤੋਂ ਲੈ ਕੇ ਹਨਾ ਹੁਣ ਤੱਕ ਰੋੜੇ ਬੈਠੇ ਆ ਸਵੇਰ ਤੋਂ ਹੀ ਆਏ ਹੋਏ ਆ ਪੱਠ 9 ਵਜੇ ਜਿੰਨੇ ਵੀ ਬੰਦਿਆਂ ਨੇ ਦੇਖੀਆਂ ਮਸ਼ੀਨਾਂ ਦਾ ਵੇਖ ਬਈ ਕਹਿੰਦਾ ਜੀ ਇੰਨੀ ਬਹੁਤ ਵਧੀਆ ਮਸ਼ੀਨ ਦੀ ਹੈ ਨਾ ਕੁਆਲਿਟੀ ਆ ਬਾਕੀ ਉਹਦੇ ਬਾਅਦ ਜਿਹੜਾ ਸੈਂਪਲਿੰਗ ਇਸ ਤੋਂ ਮਾਰਾ ਉਹ ਤਾਂ ਸਾਰਾ ਸੇਵੇਂ ਆ بس ਇੱਕ ਜਿਹੜੀ ਬਲੋਰ ਆ ਵਗੈਰਾ ਕੋਈ ਆ ਨਾ ਪਰ ਦਿੱਕਤ ਆਉਂਦੀ ਜੇ ਆਪਾਂ ਨੂੰ ਸੀਰੀਅਲ ਦੇ ਵਿੱਚ ਉਹ ਪੁਲੀ ਹੁਣ ਕੰਪਨੀ ਤੁਹਾਨੂੰ ਹਨਾ ਨਾਲ ਲਾ ਕੇ ਦੇਣ ਲੱਗੀ ਜਦੋਂ ਆਪਾਂ ਨੂੰ ਕਿਤੇ ਹਵਾ ਘਟਾਉਣ ਵਧਾਉਣ ਦੀ ਜਾਂ ਲੋਡ ਆ ਤਾਂ ਇਹ ਚੀਜ਼ ਹੈ ਜਿਹੜੀ ਕੁਲੀ ਕੱਢ ਕੇ ਪਾਣ ਵਧਾਉਣੀਆਂ ਤਾਂ ਛੋਟੀ ਕੁਲੀ ਆਪਾਂ ਹੁਣ ਪਾ ਸਕਦੇ ਆਂ ਵੀ ਆਪਾਂ ਨੂੰ ਇਹ ਕੰਪਨੀ ਦਊਗੀ ਉਹਨਾਂ। ਇਹ ਕੋਈ ਬਾਹਰੋਂ ਨਹੀਂ ਆਪਾਂ ਉਹ ਕੁਲੀ ਨਹੀਂ ਚਾਹੂਗੀ। ਜਿਹੜੀ ਮਰਜ਼ੀ ਕੰਪਨੀ ਦੇ ਵਿੱਚ ਆ ਜਾਓ। ਕੰਪਨੀ ਬਾਈ ਨੇਰਾ ਹੀ ਕਰ ਦਿੰਦੀ ਆ ਮਸ਼ੀਨ ਸਵੇਰੇ ਦੇ ਆਏ ਬੈਠੇ ਆਂ ਅਸੀਂ ਘੱਟੋ ਘੱਟ ਵੀ 8 ਵਜੇ ਦੇ। ਮਸ਼ੀਨ ਕੱਲ ਰੈਡੀ ਦੀ ਪਰ ਨੇਰਾ ਬਾਈ ਹੋਏ ਜਾਂਦਾ ਹਨਾ ਕਾਗਜ਼ੀ ਕਾਰਵਾਈ ਕਰਦੇ ਕਰਾਉਂਦੇ ਕਦੇ ਆਹ ਲਿਆ ਕਦੇ ਸਮਾਨ ਲਿਆ ਕਦੇ ਆਹ ਸੈਂ ਰਹਿ ਕੇ ਕਦੇ ਕੁਸ ਰਹਿ ਕੇ। ਬਾਕੀ ਲੱਗਿਆ ਨਹੀਂ ਹੁਣ ਬਾਬੇ ਦਾ ਨਾਮ ਲੈ ਕੇ ਟੌਰਨ ਮਸ਼ੀਨ ਨੂੰ ਫੇਰ ਪਾ ਲਿਆ ਤੇਲ ਹਾਂ ਵੱਲਦੀਆ ਵੱਲਦੀਆ ਬਾਲ ਦੇ ਸਾਰੀ ਬਾਲ ਦੇ ਭਾਈ ਆਸਟ੍ਰੇਲੀਆ ਵਾਲਾ ਝੰਡਾ ਨਾਲੇ ਪਾਤਾ ਬਾਈ ਦਾ ਮੁੰਡਾ ਆਸਟ੍ਰੇਲੀਆ ਆ ਸੁੱਖੇ ਬਾਈ ਦਾ ਕਹਿੰਦਾ ਆਸਟ੍ਰੇਲੀਆ ਵਾਲਾ ਝੰਡਾ ਨਾਲੇ ਪਾਉਣਾ ਹੈ ਭਾਈ ਦੇਖ ਤਾਂ ਜੱਜ ਦਾ ਝੰਡਾ ਕਾ ਨਹੀਂ ਹਾਂ ਆਏ ਤੁਸੀਂ ਕਹਿੰਦੇ ਗੂੜਾ ਬੋਦ ਆ ਹੈਂ ਨਹੀਂ ਨਹੀਂ ਵਧੀਆ ਲੱਗਦਾ ਪਿੱਛੇ ਦੇਲਾ ਕਰਨਾ ਵਧੀਆ ਲਖਾਤਾ ਹੈ ਨਹੀਂ ਨਹੀਂ ਮੇਰੀ ਗਾੜੀ ਮਿਹਰਬਾਨੀ ਮਾਲਕ ਦੀ ਆ ਹੈ ਮੇਰਾ ਦਾਣਾ ਪਾਣੀ ਲਿਖਿਆ ਹੋਇਆ ਤਾਂ ਨਾਲ ਚੌਗੀ ਕੀ ਹੈ ਜਿੰਨੇ ਦਿਨ ਲਿਖਿਆ ਹੋਇਆ ਤਾਂ ਹਨਾ ਸਹੀ ਗੱਲ ਆ ਦਾਣਾ ਪਾਣੀ ਵੀ ਖੇਤ ਆ ਆ ਲਿਜਾਣਾ ਨਹੀਂ ਘਟ ਰਹੀ ਇੱਥੇ ਛੱਡ ਕੇ ਤੇਲ ਕੋਆ ਕੇ ਲਿਜਾਣਗੇ ਹੈ ਟੈਲੀਫੋਨ ਦੇ ਠੀਕ ਆ ਸਭ ਫਟਕੀ ਤੋਂ ਨੂੰ ਬਾਹਰ ਕਢਾ ਲਓ ਆ ਖੜੀ 36 ਇੰਚੀ ਇਹ ਵਧੀਆ ਸੌਦਾ ਹਰਾਂ ਬਾਈ ਕਟਰ ਕੱਢਣਾ ਵੀਰੇ ਬਾਹਰ ਆ ਆਹੋ ਮਾ ਡੀਜ਼ਲ ਪਾਉਣ ਗਏ ਆ ਪਿੱਛੇ ਮਸ਼ੀਨਾਂ ਖੜੀਆਂ ਇਹ ਕਿੱਥੇ ਜਾਣੀਆਂ ਹਰਦੇ ਜਾਣੀਆਂ ਹਰਦੇ ਠੀਕ ਆ ਸ਼ਰਮਾ ਟਰਾਂਸਪੋਰਟ ਹੈ ਨਾ ਉਹ ਕਜਨਾ ਸ਼ਰਮਾ ਟਰਾਂਸਪੋਰਟ ਠੀਕ ਆ ਜਨਰਲ ਟ੍ਰੈਂਡਸ ਨੇ ਜੀ ਹਾਂ ਹਰਦੇ ਉੱਥੇ ਜਾਣੀ ਠੀਕ ਆ ਠੀਕ ਆ ਡੀਲਰ ਦੀ ਹੈ ਕਿ ਤੁਹਾਡੀ ਆ ਹਾਈ ਡੀਲਰ ਜੀ ਠੀਕ ਆ ਠੀਕ ਆ ਰਾਤ ਨੂੰ ਆ ਨਿਕਲਦੀਆਂ ਰੀਲਰਾਂ ਵਾਲੀਆਂ ਆਈਆਂ ਨਾ ਹਾਂ ਹੂੰ ਆਪਣੇ ਇਹ ਡੀਲਰ ਦੀ ਕਿਉਂ ਹੋ ਬਾਕੀ ਬਾਈ ਮਸ਼ੀਨ ਦਾ ਨਾ ਵੀ 25 ਮਾਡਲ ਦੇ ਵਿੱਚ ਕਰਤਾਰ ਸਿਰਾ ਹੀ ਲਾਈ ਜਾਂਦੀ ਆ ਹਨਾ ਚੈਨ ਕੁਆਲਿਟੀ ਲਾ ਲਓ ਚਾਹੇ ਤੁਸੀਂ ਬੈਲਟ ਕੁਆਲਿਟੀ ਲਾ ਲਓ ਚਾਹੇ ਲਾ ਲਓ ਡੈਕੋਰੇਸ਼ਨ ਦੇ ਮਾਮਲੇ 'ਚ ਵੀ ਸਿਰਾ ਹੀ ਲਾਈ ਜਾਂਦੀ ਆ ਇੱਧਰ ਦੇਖੋ ਜੇ ਥੋੜਾ ਕੰਮ ਵੈਸੇ ਠੰਡਾ ਇਹ ਮਹੀਨੇ ੜ ਮਹੀਨੇ ਦਾ ਕਰਵਾਈ ਇੱਥੇ ਪੈਰ ਰੱਖਣੇ ਨੂੰ ਹਨਾ ਜਗ੍ਹਾ ਨਹੀਂ ਲੱਭਣੀ ਹੈਗੀ ਵੀ ਇੰਨੀ ਮਸ਼ੀਨ ਉਹ ਹੋ ਜਾਣੀ ਬਣ ਕੇ ਤਿਆਰ ਹੋ ਜਾਂਦੀ ਹੈ ਬਾਕੀ ਆਹ ਦੇਖੀ ਸਿਸਟਮ ਆ ਬੜੀ ਬੜਾ ਵਧੀਆ ਕਰਤਾ ਨਾ ਪਲੇਟ ਪਾਉਣ ਨੂੰ ਜਿਵੇਂ ਆਪਾਂ ਪਲੇਟ ਪਾਉਂਦੇ ਅੱਗੇ ਇਹਦੇ ਵਿੱਚ ਹੁਣ ਪਲੇਟ ਇੱਥੇ ਹੀ ਪਿਆ ਕਰੂਗਾ ਇਹਦੇ ਵਿੱਚ ਆਓ ਜੀ ਹਰਦੀਪ ਜੀ ਕਰ ਚੱਲੇ ਛੁੱਟੀ ਹਾਂਜੀ ਹਾਂ ਆਹ ਸੈਟਮ ਵਧੀਆ ਕਰਦਾ ੜਾ ਬਲੇਡ ਇੱਥੇ ਪੈਂਦਾ ਕਰਦਾ ਹਾਂ ਨਾ ਹਾਂਜੀ ਹਾਂ ਇਹਨੂੰ ਜਿਵੇਂ ਮਰਜ਼ੀ ਟਰਾਲਾ ਕਿਤੇ ਵੀ ਖੜਾ ਕੇ ਆਪਾਂ ਨਹੀਂ ਅੱਗੇ ਟਰਾਲੇ ਟਰਾਲੇ ਦੇ ਵਿੱਚ ਸਟੈਪ ਹੁੰਦੀ ਦੀ ਉਦੋਂ ਮਸ਼ੀਨ ਕਿਤੇ ਦੂਰ ਹੁੰਦੀ ਸੀ ਹਨਾ ਤਾਂ ਕਿਲੋਮੀਟਰ ਕੋਈ 20 ਦੇ ਫਿਰਦੀ ਆ ਹਾਂ ਮੋਟਰ ਨਾਲ ਤਾਂ ਪਸਾਨੀ ਹੋ ਗਈ ਜੀ ਹੁਣ ਸਟੈਪ ਨਾਲ ਦੀ ਨਾਲੇ ਰਹੂਗੀ ਸਹੀ ਗੱਲ ਆ ਇਹ ਵਧੀਆ ਬਾਈ ਨਜ਼ਾਰਾ ਲਿਆਤਾ ਤੁਸੀਂ ਆ ਤਾਂ ਹਾਂ ਵੀ ਸਟੈਪ ਇਹਦੇ ਵਿੱਚ ਪੈਂਦੀ ਕਰਤੀ ਹੁਣ ਇਹਨਾਂ ਨੇ ਇੱਥੇ ਹੀ ਪਾਤੀ ਸਟੈਪ ਜਦੋਂ ਕਿਤੇ ਮਸ਼ੀਨ ਦੀ ਹਨਾ ਲੋਡ ਪੈਂਦੀ ਆ ਤਾਂ ਬੰਦਾ ਕੱਢ ਕੇ ਨਾਲ ਲੱਗਦੀ ਜਿਵੇਂ ਆਪਣਾ ਕੰਮ ਚਲਾ ਲੈਂਦਾ ਮਾਵੀ ਫਾਰਮ ਆ ਅਰੇ ਮਸ਼ੀਨ ਦੀ ਟੌਰ ਬਹੁਤ ਆ ਲੁੱਕ ਬੜੀ ਘੈਂਟ ਆ ਮਸ਼ੀਨ ਦੀ ਹੈ ਨਾ ਹੂੰ ਇਹ ਸਟਿਕਰ ਸਟੂਕਰ ਬਦਲੇ ਗਏ ਨੇ ਆ ਹਾਂਜੀ 25 ਹੈ ਨਾ ਨਵੇਂ ਮਾਡਲ ਦੇ ਇਹਨਾਂ ਕਰਕੇ ਬੜੀ ਸੋਹਣੀ ਲੱਗਣ ਲੱਗ ਗਈ ਹਾਂਜੀ ਵੀਰੇ ਹੂੰ ਠੀਕ ਆ ਵੀਰੇ ਧੰਨਵਾਦ ਹਰਜੀਤ ਭਾਈ ਤੁਹਾਡਾ ਬਹੁਤ ਬਹੁਤ ਆ ਬਹੁਤ ਬਹੁਤ ਥੈਂਕ ਯੂ ਵੀਰੇ ਬਹੁਤ ਵਧੀਆ ਮੁੰਡਿਆਂ ਦੀ ਹੈ ਨਾ ਵੀ ਸਰਵਿਸ ਆ ਜਿਹੜੀ ਮੈਂ ਕਹਿੰਦਾ ਵੀ ਕੱਲੀ ਕੱਲੀ ਪੁਆਇੰਟ ਨੋਟ ਕਰਕੇ ਹੈ ਨਾ ਪੂਰਾ ਉਹ ਕਰਦੇ ਆ ਆ ਲਓ ਸਟਾਰਟ ਖੜੀ ਆ ਇਹ ਬਾਈ ਦਾ ਮੁੰਡਾ ਬਾਹਰ ਆ ਬਾਈ ਆਪਣੇ BS4 ਇੰਜਣ ਤੈਨੂੰ ਡਰ ਲੱਗਿਆ ਫਿਰ ਨਹੀਂ BS2 ਤੇ ਨਹੀਂ ਹਾਂ ਮੁੰਡਾ ਕਹਿੰਦਾ ਲੈ ਲਾ ਅੱਛਾ ਉਹਨਾਂ ਨੇ ਬਾਹਰ ਚਲਾਏ ਆ ਨਾ ਵੇ ਦੇਰ ਹੋ ਗਈ ਨਾ ਬਾਹਰ ਚੱਲਦੇ ਆ ਨੂੰ ਆਪਣੇ ਤਾਂ ਇਹ ਹੋਣਾ ਆਏ ਆ ਕੋਈ ਕੰਪਲੀਟ ਨਹੀਂ ਹੈ ਇਹਦੀ ਹਾਂ ਮਰ ਕਿਦਾਂ ਆਪਣੇ ਦਾ ਟੈਂਪਰੇਚਰ ਜ਼ਿਆਦਾ ਹੈ ਇਹਨੂੰ ਕੰਪਲੀਟ ਤੇ ਚਾਹੀਦਾ ਆਪਣੇ ਵੱਲੋਂ ਗਰਮੀ ਜਾਰੀ ਚਾਈਦੀ ਆ ਠੰਡ ਨਹੀਂ ਚਾਈਦੀ ਜਦੋਂ ਠੰਡ ਆ ਉਸ ਟਾਈਮ ਖਰਾਬ ਅੱਛਾ ਕਹਿੰਦਾ ਕੋਈ ਨਹੀਂ ਵਧੀਆ ਚੱਲੂਗਾ ਅੱਛਾ ਉਹ ਕਹਿੰਦੇ ਵੀ ਇਹੀ ਲੈਣਾ ਹੈ ਹਾਂ ਕਹਿੰਦਾ BS4 ਲੈਣਾ ਕਹਿੰਦਾ ਵਧੀਆ ਹੈ ਅੱਛਾ ਕੋਈ ਦੁੱਖ ਤਾਂ ਗਰੀਬ ਉਹ ਉਧਰ ਆਪਣੇ ਨਾਲ ਪਹਿਲਾਂ ਚੱਲਦੇ ਆ ਉਹ ਆਪਣੇ ਨਾਲ ਵੱਧ ਬਾਈ ਪਹਿਲਾਂ ਅਡਵਾਂਸ ਆ ਨਾ ਆਪਣੇ ਨਾਲੋਂ ਕੱਟ ਵੀ ਹੋ ਜਾਂਦਾ ਕਹਿੰਦਾ ਜੇ ਕਟਾਉਣਾ ਨਹੀਂ ਬਾਈ ਲੋੜੇ ਨਹੀਂ ਹੈਗੀ ਕੋਈ ਕਸੀਜਨ ਚ ਕਿਹਾ ਜਿੱਥੇ ਭਲਾ ਹੋਣਾ ਹੈ ਕਿ ਮਸ਼ੀਨਾਂ ਨੇ ਇੰਨਾ ਡੀਜ਼ਲ ਖਾਦਾ ਜੋ ਜੂਰੀਆ ਪੰਜ-ਸੱਤ ਬਾਲਟੀਆਂ ਖਾ ਵੀ ਜਾਇਆ ਕਰੂਗਾ ਹਨਾ ਖਾਫਤ ਘੱਟ ਆ ਡੀਜ਼ਲ ਦੀ ਵੀ ਇਹ ਪਰ ਜਾਨੀ ਜਿਹੜੇ ਬੰਦ ਵਾਲੇ ਇੰਜਨ ਆ ਉਹਨਾਂ ਦਾ ਹੈਗੇ ਵੀ ਖਾਫਤ ਜ਼ਿਆਦਾ ਆ ਡੀਜ਼ਲ ਦੀ ਇਹਦੀ ਘੱਟ ਆ ਇੰਜਨ ਦੀ ਖਾਫਤ ਘੱਟ ਆ ਹਾਂ ਹਾਂ ਉਹਨੇ ਉਧਰ ਕਿ ਹੋ ਜਾਂਦਾ ਸਹੀ ਗੱਲ ਆ ਚਲੋ ਨਾਲੇ ਹੁਣ ਚੱਲਣਾ ਹੀ ਪੈਣਾ ਸਿਸਟਮ ਨਾਲ ਤਾਂ ਚੱਲਣਾ ਹੀ ਪੈਣਾ ਬਾਈ ਹੁਣ ਪ੍ਰਦੂਸ਼ਾ ਰਾਹ ਦੇ ਤਾਂ ਰਹਿਣਾ ਹੀ ਪੈਣਾ ਹਾਂ ਨਾ ਜਿਵੇਂ ਹੁਣ ਬਿਲਕੁਲ ਹੀ ਪੋਲੂਸ਼ਨ ਹੈਗਾ ਹੈ ਹਾਂ ਨਹੀਂ ਬਾਈ ਇਹ ਤਾਂ ਧੂਆਂ ਮਾਰਦਾ ਹੀ ਨੇ ਇੰਜਣ ਜਿੱਥੇ ਨੇ ਧੂਆਂ ਵਾਣ ਉੱਥੇ ਸਪਰੇਅ ਕਰ ਜਣੀਏ ਨੇ ਦੱਬ ਲੈਣੇ ਤਾਂ ਫਿਰ ਉਹਨੇ ਜੂਰੀ ਜਨੇ ਧੂਆਂ ਬਹੁਤ ਵੱਡੀ ਗੱਲ ਹੈ ਹਾਂ ਅੱਗੇ ਫਸਲਾਂ ਹੁੰਦੀਆਂ ਨੇ ਹੁਣ ਕਹਿੰਦੇ ਕਮਬਾਈਨਾਂ ਵੀ ਜ਼ਹਿਰ ਬਣਾਉਣਗੇ ਆਪਣੇ ਆਪਣੀ ਤਕਨੀਕ ਹੁਣ ਗਾਹਾਂ ਗਾਹ ਬਦਲਾਈ ਹੈ ਹਾਂ ਇਹਦਾ ਹੈ ਜੀ ਠੀਕ ਆ ਬਾਈ ਮਨ ਖੁਸ਼ ਆ ਹਾਂ ਨਾ ਪੂਰਾ ਖੁਸ਼ ਆ ਹਾਂ ਪੂਰਾ ਖੁਸ਼ ਆ ਕਿਸੇ ਵੱਲੋਂ ਕੋਈ ਕਮੀ ਪੇਛੀ ਦਾ ਨਹੀਂ ਰਹੀ ਨਾ ਕੋਈ ਨਹੀਂ ਕੋਈ ਕੰਪਨੀ ਵੱਲੋਂ ਕੋਈ ਮੇਰੇ ਕਹਨੀ ਆ ਕੋਈ ਨਹੀਂ ਹੈਗੀ ਕੰਪਨੀ ਵੀ ਵਧੀਆ ਗੱਲ ਕਰੀਏ ਸਾਰੇ ਡੀਲਿੰਗ ਬਹੁਤ ਵਧੀਆ ਹਾਂ ਹਾਂ ਸਾਰੇ ਬੰਦੇ ਸਾਫ਼ ਕੇ ਬੰਦੇ ਆ ਆਹੀ ਚੱਕਰ ਆ ਬਾਈ ਨਹੀਂ ਕੰਪਨੀ ਆ ਆਪਾਂ ਵੀ ਸਾਰੀਆਂ ਜਾਣਦੇ ਆ ਬਸ ਆਹੀ ਸਿਸਟਮ ਕਰਕੇ ਜਿਹਦਾ ਆਪਣਾ ਦੇ ਲੈਣਾਗਾ ਜਿਆਦਾ ਮਿਲਦਾ ਨਹੀਂ ਬਹੁਤ ਵਧੀਆ ਆਪਾਂ ਭਾਵੇਂ ਆਈ ਹੋਰੇ ਨਾਲ ਜੀ ਤੁਹਾਡੇ ਸਾਹਮਣੇ ਫੋਨ ਤੇ ਕਹੀਦਾ ਤਾਂ ਬਾਈ ਸਾਡਾ ਬੰਦਾ ਆ ਰਿਹਾ ਹੈ ਉੰਦੀ ਹਨ ਵੀ ਥੋੜੀ ਕਰਿਓ ਗੱਲ। ਕਿਵੇਂ ਗੱਲ ਵਧੀਆ ਗੱਲ ਕਰੀ ਆ ਇਹਨਾਂ ਹੱਥੇ। ਹਾਂ ਇਹ ਜੀਜ਼ ਹੈ। ਹਾਂ ਵੀ ਆਉਂਦੇ ਆ ਜਦ ਵੀ ਖੁਸ਼ ਹੋ ਕੇ ਮਿਲੇ। ਹਾਂ ਦੇਖ ਲੈ ਤੁਹਾਡੇ ਸਾਹਮਣੇ ਹੁਣ ਕੋਈ ਹੈ ਤੇ ਨਹੀਂ ਆ। ਪੂਰਾ ਇਹਨਾਂ ਪਿਆਰ ਨਾਲ ਨਹੀਂ। ਨਹੀਂ ਮੈਂ ਅਜ ਤੱਕ ਕਈ ਕੰਪਨੀ ਦੇ ਮਾਲਕ ਦੇਖੇ ਹੀ ਨਹੀਂ। ਹਾਂ ਨਹੀਂ ਫਰਕ ਆ ਬਹੁਤ। ਹਾਂ ਜੀ ਹਾਂ। ਡੀਲਿੰਗ ਬਹੁਤ ਵਧੀਆ ਇਹਨਾਂ। ਬਾਕੀ ਛਣਮਾਈ ਬਹੁਤ ਆ ਜਿਵੇਂ ਹੁਣ ਮੰਨ ਲਓ ਮਸ਼ੀਨ ਦੇ ਵੀ ਚਲੋ ਇਹ ਕਿਹੜਾ ਰਾਬਾ ਬਾਈ ਇਹਨਾਂ ਨੇ ਵੀ ਲੋਹਾ ਇਕੱਠਾ ਕਰਕੇ ਦੇਣਾ ਆਪਾਂ ਨੂੰ। ਜੇ ਕੱਲ ਨੂੰ ਕੋਈ ਮੰਨ ਲਓ ਦੁੱਖ ਤਕਲੀਫ ਆਉਂਦੀ ਆ। ਬਾਪਾ ਨੂੰ ਸਮਝ ਲੋ ਫੁੱਲ ਸਣਵਾਈ ਆ ਘਰੇ ਜਾਣਗੇ ਆਪਣੇ ਇਹ ਨਹੀਂ ਹੈਗਾ ਵੀ ਆਪਾਂ ਨੂੰ ਹਾਂ ਆਪਾਂ ਨੂੰ ਕੰਪਨੀ ਨਹੀਂ ਆਉਣਾ ਪਊਗਾ ਜਿਹੜੀ ਸਣਵਾਈ ਆ ਨਾ ਉਹੀ ਚੰਗੀ ਆ ਹਾਂਜੀ ਹਾਂ ਬਹੁਤ ਵਧੀਆ ਮਟੀਰੀਅਲ ਵੀ ਵਧੀਆ ਲੱਗਿਆ ਹਾਂਜੀ ਹਾਂ ਰੰਗ ਪੇਂਟ ਪਤੇ ਵੀ ਨਹੀਂ ਮਾੜੀ ਹੈਗੀ ਹਾਂਜੀ ਹਾਂ ਆਹੀ ਹੁੰਦਾ ਹੋਰ ਕੀ ਹੁੰਦਾ ਬਸ ਆਹੀ ਆ ਮਸ਼ੀਨ ਬੰਦਾ ਸਾਬਤ ਘਰੇ ਵੀ ਵਾਕਈ ਬਾਈ ਲੱਭ ਕੇ ਲਿਆ ਆ ਬੰਦਾ ਮਸ਼ੀਨ ਬਾਕੀ ਹੋਰ ਆਮ ਗਾਹਕ ਬਹੁਤ ਮੰਗ ਕਰਦੇ ਨੇ ਹਾਂ ਜੀ ਹਾਂ ਜੇਰਾ ਅਗਲਾ ਕਹਿੰਦਾ ਕਰਤਾਰ ਦੀ ਬਾਡੀ ਕਰਤਾਰ ਦੀ ਹੋਇਆ ਹੁਣ ਬਾਕੀ ਦੇਖ ਲੈਣ ਬਾਕੀ ਚੱਲੇ ਤੇ ਹੁਣ ਹੋ ਜਾਣਾ ਹਾਂ ਨਹੀਂ ਮੈਂ ਤੁਹਾਨੂੰ ਪਤਾ ਹੀ ਲਾ ਗਿਆ ਨਾ ਬਾਈ ਹੁਣ ਤੁਸੀਂ ਚਲਾਈਆਂ ਪਹਿਲਾਂ ਹੋਰ ਵੀ ਤੁਸੀਂ ਬਹੁਤ ਚਲਾਈਆਂ ਤੁਸੀਂ ਤਾਂ ਪੁਰਾਣੀ ਤੇ ਨਵੀਂ ਟੱਕਰ ਸਾਰੇ ਮੰਨ ਲਓ ਠੋੜੋ 95 ਮਾਡਲ ਤੇ ਲੈ ਕੇ ਹੁਣ 24 ਮਾਡਲ ਟੱਕਰ ਮਸ਼ੀਨਾਂ ਤੁਸੀਂ ਚਲਾਈਆਂ ਹੀ ਹਾਂ ਹਣੀ ਤੇ ਕਰਤਾਰ ਤੁਸੀਂ ਪਹਿਲੀ ਲੈ ਕੇ ਚੱਲੇ ਆ ਪਹਿਲੀ ਕਰਤਾਰ ਲੈ ਕੇ ਚੱਲੇ ਹਾਂ ਨਹੀਂ ਫਰਕ ਆ ਬਹੁਤ ਹਰ ਤਾਂ ਕੰਪਨੀ 'ਚ ਫਰਕ ਲੱਗਿਆ ਤੇ ਖੇਚ ਚੱਲੇ ਦਾ ਫਰਕ ਪਤਾ ਲੱਗੂ ਕੰਪਨੀ ਵਾਲੇ ਜੇ ਬੰਦਾ ਡੀਲਿੰਗ ਵਧੀਆ ਉਹਨਾਂ ਦਾ ਹਾਂਜੀ ਬਾਰੇ ਕੰਮ ਵੀ ਵਧੀਆ ਹੋਊਗਾ ਇਹ ਤਾਂ ਹੈ ਜੀ ਜੇ ਮਾਲਕ ਨੇ ਦੀ ਹਾ ਹੱਥ ਕੇ ਬੁੱਲਣਾ ਇਹ ਤਾਂ ਹੈ ਹੁਣ ਬਾਈ ਇਹ ਤਾਂ ਬੇਲ ਆ ਜਿੱਦ ਨਾਲ ਨਾ ਕਿਤੇ ਚੱਲ ਪਿਆ ਬੰਦੇ ਆ ਗਏ ਇਹਨਾਂ ਦੇ ਇੱਥੇ ਤਾਂ ਆਪਾਂ ਨੂੰ ਮਸ਼ੀਨ ਦੂਏ ਦੇ ਦੂਏ ਦੂ ਦੋ ਤਾਂ ਜਾ ਕੇ ਮਿਲਦੀ ਆ ਨਹੀਂ ਆ ਤਾਂ ਬਹੁਤ ਵਧੀਆ ਦੇਰ ਚ ਮਿਲਿਆ ਹਾਂ ਆ ਤਾਂ ਬਹੁਤ ਵਧੀਆ ਟਾਈਮ ਤੇ ਮਸ਼ੀਨ ਗਈ ਆ ਆਪਣੀ ਨਹੀਂ ਕੋਈ ਹੁਣ ਆਪਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ ਮਸ਼ੀਨ ਵੀ ਐਨ ਰੀਜਲ ਬਣਦੀ ਆ ਇਹ ਦਿਨਾਂ ਚ ਹਾਂ ਵਧੀਆ ਬਣਦੀ ਆ ਹਾਂ ਜੀ ਪਿਆਰ ਹੀ ਕਰਦੇ ਆ ਇਹਨੂੰ ਹਾਂ ਕਿ ਹੁਣ ਇੱਕ ਲਾਈਨ ਚੱਲਦੀ ਆ ਫਿਰ ਲਾਈਨਾਂ ਵੀ ਦੋ ਚੱਲ ਪੜੀਆਂ ਸਾਰੇ ਬੰਦੇ ਜਿੰਨੇ ਵਰਕਰ ਆ ਸਭ ਦੀ ਡੀਲਿੰਗ ਬਹੁਤ ਵਧੀਆ ਹਾਂ ਸਿੱਧੇ ਨੇ ਆਏ ਨਹੀਂ ਕੋਈ ਜਦ ਵੀ ਆ ਜਾਓ ਮੱਥੇ ਵਟ ਨਹੀਂ ਪਾ ਹਾਂ ਮੱਥੇ ਵਟ ਨਹੀਂ ਹੈਗਾ ਪਹਿਲੇ ਦਿਨ ਜਦੋਂ ਮ ਆਏ ਆ ਉਸ ਦਿਨ ਤੇ ਦੇਖ ਲਿਆ ਮੈਂ ਕਿ ਕੀ ਕੰਮ ਦਾ ਹਾਂਜੀ ਹਾਂਜੀ ਪੋਲ ਪਾਣੀ ਤੇ ਸਭ ਬਾਕੀ ਕੋਈ ਨਹੀਂ ਦੇ ਲੋ ਨਾਲ ਜਿੰਨੇ ਬੰਦੇ ਆਏ ਆ ਇਹ ਨਹੀਂ ਹੈਗਾ ਵੀ ਰੋਟੀ ਪਾਣੀ ਦੀ ਕਮੀ ਚਾਹ ਪਾਣੀ ਦੀ ਕਮੀ ਹਾਂ ਇਹ ਚੀਜ਼ ਬਈ ਸਭ ਤੋਂ ਜਿਆਦਾ ਮਿਹਨੇ ਰਖਾਉਂਦੀ ਆ ਮੈਂ ਘਰਾਂ ਬੈਠਾ ਫੋਨ ਲਾ ਲੈ ਮੇਰੇ ਬੰਦੇ ਆ ਰਹੇ ਨੇ ਬੰਦੇ ਦੀ ਪਰਚੀ ਦੇ ਦਿਓ ਪਰਚੀ ਮਿਲ ਜਾਂਦੀ ਆ ਬੰਦੇ ਕਹਦੇ ਵੀ ਇਹ ਗੱਲ ਨਹੀਂ ਹੋਈ ਵੀ ਆਪ ਖੜੇ ਹੋ ਜਾਂਦੇ ਆ ਕੁਰਸੀਆਂ ਛੱਡ ਦਿੰਦੇ ਆ ਇਹ ਚੀਜ਼ ਆ ਬਈ ਇਹਨਾਂ ਦੀ ਬਹੁਤ ਵੱਡੀ ਗੱਲ ਆ ਹਾਂਜੀ ਹਾਂ ਮਾਰਕੀਟ ਦੇ ਵਿੱਚ ਅੱਜ ਕੱਲ ਸਿਸਟਮ ਇਹੀ ਆ ਵੀ ਜਿਹੜੇ ਬੰਦੇ ਆਂ ਚੀਜ਼ ਆ ਉદય ਹੋਇਆ ਮੈਂ ਧਿਆਨੇ ਆ ਮੈਂ ਠੀਕ ਆ ਹਾਂ ਜੀ ਹਾਂ ਕਿਸੇ ਪਾਸੇ ਤੇ ਵੀ ਕਮੀ ਨਹੀਂ ਹੈਗੀ ਹਾਂ ਜੀ ਹਾਂ ਬਾਕੀ ਹੁਣ ਮਹਾਰਾਜ ਦੇਖਦੇ ਹਾਂ ਹੁਣ ਕੀ ਕਰਦਾ ਅੱਗੇ ਹਾਂ ਜੇ ਲੋ ਜਿਹੜੀ ਚੀਜ਼ ਆਪਾਂ ਕਹੀ ਉਹ ਇੱਕ ਵਾਰ ਨਹੀਂ ਕਵੀ ਨਹੀਂ ਅਸੀਂ ਅਸੀਂ ਦੰਦੇ ਨਹੀਂ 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 ਹੈਨਾ ਹੁਣ ਤੁਸੀਂ ਮਕੈਨਿਕ ਵਾਲੇ ਮੰਗਦੇ ਤੇ ਖਾਲੀ ਵੀ ਡਬਲ ਮਕੈਨਿਕਲ ਦੇ ਦੋ ਮੱਕੀ ਵਾਲਾ ਕੱਟਣਾ ਉਹ ਜੈੱਕੇ ਦੇ ਤਾ ਵੀ ਜੈੱਕ ਲਾਓ ਨਹੀਂ ਬਹੁਤ ਫਰਕ ਆ ਹਾਂ ਜੀ ਚੱਲੀਏ ਫਿਰ ਭਾਈ ਆਪਾਂ ਮਿਲਿਆ ਹੋਈ ਜਾਂਦਾ ਹੋਰ ਡੀਜ਼ਲ ਪਵਾ ਕੇ ਮਸ਼ੀਨ ਆ ਰਹੀ ਆ ਹੈ ਆਪਾਂ ਇੱਥੇ ਮਸ਼ੀਨ ਐ ਬੈਕ ਕਰਾ ਲੈਣੀ ਆ ਜੀ ਬਾਈ ਤੋਰਤੀ ਰਾਣੀ ਖੰਨੇ ਕੰਨੀ ਨੂੰ ਜਾਂਦੀ ਆ ਦੋ ਕਾਟਰ ਪਾਈ ਜਿਵੇਂ ਆ ਪੰਪੀ ਨੂੰ ਗਏ ਤੇ ਨਾ ਦੋ ਕਾਟਰ ਪਾ ਕੇ ਦੋ ਕਾਟਰ ਪਾ ਕੇ ਹੀ ਤੋਰੀ ਆ ਜੇ ਕਰਤਾਰ ਨਵੀ ਵੀ ਹੋਰ ਕਾਲੂ ਬਹੁਤ ਵਧੀਆ ਵੀਰੇ ਹਾਂ ਲਾਉਂਗਾ ਜੀ ਮੱਕੀ ਅਸੀਂ ਜਨ ਹਟਦਾ ਨਹੀਂ ਤੂੰ ਹਾਂ ਮੱਕੀ ਲਾਉਂਗਾ ਵੀਰੇ ਹੈ ਲਾਉਂਗਾ ਮੱਕੀ ਅਸਕੀ ਲਾਉਂਗਾ ਵੀਰੇ ਹਾਂ ਛੱਲੀਆਂ ਕੱਟੋ ਖੜੀ ਵੱਢੂਗੇ ਨਾ ਨਾ ਖੜੀ ਵੱਟਾਂਗੇ ਛੱਲੀਆਂ ਵੀ ਕੱਟਾਂਗੇ ਹਾਂ ਹਾਂ ਹੋਰ ਵਧੀਆ ਲੱਗੀ ਮਸ਼ੀਨ ਨਾ ਮਸ਼ੀਨ ਬਹੁਤ ਧੀਆ ਵੀਰੇ ਹਾਂ ਆ ਜੀ ਮਸ਼ੀਨ ਬਾਈ ਸਾਰੇ ਹੀ ਹਨ ਜਿੰਨੇ ਵੀ ਆਪਣੇ ਬੰਦੇ ਨਾਲ ਆਏ ਆ ਮਸ਼ੀਨ ਤੇ ਸਾਰੇ ਬੰਦਿਆਂ ਨੂੰ ਮਸ਼ੀਨ ਹੈ ਵਧੀਆ ਲੱਗੀ ਵਧੀਆ ਡੀਲਿੰਗ ਲੱਗੀ ਕੰਪਨੀ ਦੀ ਬਹੁਤ ਸੋਹਣਾ ਹੈ ਨਾ ਜਿਹੜਾ ਕੰਪਨੀ ਦਾ ਬਾਈ ਗੱਲਬਾਤ ਕਰਨ ਦਾ ਤਰੀਕਾ ਹੈ ਕਈ ਮੇਰੇ ਵੀਰ ਹਨਾ ਮੈਨੂੰ ਵੀ ਕਹਿੰਦੇ ਆ ਬਾਈ ਯਾਰ ਤੂੰ ਕਰਤਾਰੇ ਲਈ ਤੇਰਾ ਦਿਲ ਕਰਦਾਰ ਤੇ ਆ ਬਾਈ ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂਗਾ ਨਾ ਵੀ ਆਪਾਂ ਕਿਹੜੀ ਮਸ਼ੀਨ ਲਈ ਆ ਕਿਹੜੀ ਬੁੱਕ ਕਰਾਈ ਆ ਸਾਰੀਆਂ ਤੁਹਾਨੂੰ ਗੱਲਾਂ ਬਾਤਾਂ ਜਿਹੜੀਆਂ ਅਗਲੀ ਵੀਡੀਓ ਦੇ ਵਿੱਚ ਹਨਾ ਜਰੂਰ ਦੱਸੂਗਾ ਬਾਕੀ ਇਹ ਮਸ਼ੀਨ ਆਪਣੇ ਫੇਰ ਮੈਂ ਦੁਬਾਰੇ ਦੱਸਦਾ ਨਾ ਪਿੰਡ ਬਸੀ ਗੁਜਰਾ ਬਾਈ ਸਾਡਾ ਪੂਰਨ ਹੁਣ ਤਾਂ ਆਸਟ੍ਰੇਲੀਆ ਦੇ ਵਿੱਚ ਬੈਠਾ ਉਹ ਮਿਸਤਰੀ ਬਾ ਉਹਦਾ ਬਾਈ ਸੁੱਖਾ ਉਹਨਾਂ ਨੂੰ ਮਸ਼ੀਨ ਲਈ ਹੈ ਹਾਂ ਕਾਲੂ ਹਾਂਜੀ ਬਾਕੀ ਸਾਡਾ ਤੀਜਾ ਬਾਈ ਸਾਡਾ ਕਾਲੂ ਇਹ ਵੀ ਹੁਣ ਸਾਗਲਾ ਹਿੱਸੇਦਾਰ ਹੈ ਆ ਹਰ ਕਾਲੂ ਹੋਰ ਵਧੀਆ ਵੀ ਰਹਿਣ ਠੀਕ ਠਾਕ ਹਾਂ ਤੰਗੀ ਪਰੇਸ਼ਾਨੀ ਤਾਂ ਨਹੀਂ ਹੋਈ ਨਾ ਕੋਈ ਨਹੀਂ ਆ ਮਿਲਨੀ ਆ ਹੀ ਟਾਈਮ ਮਸ਼ੀਨ ਪਤਾ ਨਹੀਂ ਕਿਹੜਾ ਚੱਕਰ ਕਿਹੜੀ ਮਾਰਦੀ ਕੰਪਨੀ ਦੇ ਵਿੱਚ ਚੱਲ ਜਾ ਆ ਹੀ ਟਾਈਮ ਮਸ਼ੀਨਾਂ ਮਿਲਣੀਆਂ ਭਲ ਨਹੀਂ ਕੀ ਚੱਕਰਾਂ ਬਾਕੀ ਸਾਡਾ ਸਿਕੰਦਰભાઈ ਜਾਂਦਾ ਦੱਬੀ ਮਿਲ ਗਿਆ ਵੰਜਵਾ ਗੇਰ ਉਹਨੂੰ ਹਨਾ ਮਿਲ ਗਿਆ ਮਿਲ ਗਿਆ ਹੁਣ ਜਾਂਦੀ ਆ ਹਾਂ ਹੁਣ ਜਾਂਦੀ ਆ ਦੱਬੀ